ਜਿਵੇਂ ਲੜੀ ਚੱਲ ਰਹੀ ਸੀਗੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਅੰਤਮ ਸਮੇਂ ਜਿਹੜੇ 52 ਹੁਕਮ ਦਿੱਤੇ ਆ, ਉਹ 'ਚੋਂ ਆਪਾਂ ਸੱਤਵਾਂ ਅੱਜ ਜ਼ਿਕਰ ਕਰਦੇ ਹਾਂ ਵੀ ਪੰਜ ਕਕਾਰਾਂ ਦੀ ਰਹਿਤ ਰੱਖਣੀ ਗੁਰੂ ਕੇ ਸਿੱਖ ਨੂੰ। ਕੱਛ, ਕੜਾ, ਕੱਛ ਮਿਲ ਕਛਹਿਰਾ, ਕੜਾ, ਕਿਰਪਾਨ, ਕੇਸ, ਕੰਘਾ। ਇੱਕ ਕੰਘਾ ਕੇਸਾਂ ਦੀ ਸਫਾਈ ਵਾਸਤੇ, ਸਵੈਮਾਨ ਦਾ ਚਿੰਨ੍ਹ, ਆਜ਼ਾਦੀ ਦਾ ਚਿੰਨ੍ਹ, ਸ਼ਸਤਰ, ਕਿਰਪਾਨ, ਕਿਉਂਕਿ ਕਿਰਪਾਨ ਪੁਰਾਤਨ ਸਮੇਂ ਤੋਂ ਚੱਲਦੀ ਆ ਰਹੀ ਹੈ ਸਭ ਸ਼ਸਤਰਾਂ ਦੇ ਵਿੱਚ। ਅੱਜ ਵੀ ਵੱਡੇ ਵੱਡੇ ਐਟਮ ਬੰਬ ਬਣ ਜਾਣ ਦੇ ਬਾਵਜੂਦ ਵੀ ਕਿ ਜੋ ਸਰਮਨੀ ਕੀਤੀ ਜਾਂਦੀ ਹੈ ਤੇ ਸਤਿਕਾਰ ਵਜੋਂ ਕਿਰਪਾਨ ਹੀ ਕਿਸੇ ਨੂੰ ਸਰੋਪਾ ਵੱਲੋਂ ਬਖਸ਼ਿਸ਼ ਕੀਤੀ ਜਾਂਦੀ ਹੈ, ਗੁਰੂ ਘਰ ਹੋਏ ਚਾਹੇ ਕੋਈ ਹੋਰ ਸੰਸਾਰਕ ਕਾਰ ਵਿਹਾਰ ਹੋਵੇ। ਇਸ ਲਈ ਕਿਰਪਾਨ ਨੂੰ ਕਦੀ ਵੀ ਗੁਰੂ ਕੇ ਸਿੱਖ ਨੇ ਜਿਹੜਾ ਹੈ ਸਰੀਰ ਨਾਲੋਂ ਵੱਖ ਨਹੀਂ ਕਰਨਾ। ਤੇ ਕੰਘਾ ਕੇਸਾਂ ਦੀ ਸਫਾਈ ਲਈ ਹੈ, ਜਤ ਸਤ ਦੀ ਨਿਸ਼ਾਨੀ ਕਛਹਿਰਾ ਹੈ, ਸਿੱਖ ਨੇ ਕਛਹਿਰਾ ਜ਼ਰੂਰ ਪਾਉਣਾ। ਤੇ ਆਪਣਾ ਕੜਾ ਜਿਹੜਾ ਆ, ਇਹ ਸੱਜੇ ਹੱਥ ਦੇ ਵਿੱਚ ਸਰਬਲੋਹ ਦਾ ਕੜਾ। ਅੱਜ ਕੱਲ੍ਹ ਬਹੁਤਾ ਆਪਣਾ ਰਿਵਾਜ ਆ ਚਮਕੀਲਾ, ਆਪਾਂ ਸਟੀਲ ਦਾ ਕੜਾ ਪਾਉਂਦੇ ਹਾਂ। ਤੇ ਫਿਰ ਜੇ ਸਟੀਲ ਦਾ ਕੜਾ ਪਾ ਲਿਆ ਜਾਂ ਚਾਂਦੀ ਦਾ ਪਾ ਲਿਆ ਜਾਂ ਸੋਨੇ ਦਾ ਪਾ ਲਿਆ, ਉਹ ਫਿਰ ਨਹੀਂ, ਸਰਬਲੋਹ ਦਾ ਕੜਾ ਜਿਹੜਾ ਆ ਉਹ ਅਸੀਂ ਮਰਯਾਦਾ ਦੇ ਵਿੱਚ ਸ਼ਾਮਲ ਹੈ, ਉਹ ਪਾਉਣਾ ਹੈ। ਤੇ ਹਰ ਅੰਮ੍ਰਿਤਧਾਰੀ ਸਿੱਖ ਨੂੰ ਇਹ ਪੰਜ ਕਕਾਰ ਦੀ ਰਹਿਤ ਰੱਖਣੀ ਬੜੀ ਲਾਜ਼ਮੀ ਹੈ। ਇਹਨਾਂ ਦਾ ਭਾਵ ਅਰਥ ਕੀ ਹੈ? ਕਿਉਂਕਿ ਜਿਵੇਂ ਆਪਾਂ ਕੰਘਾ ਹੈ, ਇਹ ਕੇਸਾਂ ਦੀ ਸਫਾਈ ਕਰਦਾ ਹੈ, ਇਸ ਤਰ੍ਹਾਂ ਮਨੁੱਖ ਨੇ, ਗੁਰੂ ਕੇ ਸਿੱਖ ਨੇ ਆਪਣੇ ਮਨ ਦੇ ਵਿੱਚੋਂ ਵਿਕਾਰਾਂ ਦੀ ਸਫਾਈ ਕਰਨੀ ਆ। ਇਹ ਕੜਾ ਜਿਹੜਾ ਆ, ਜਦੋਂ ਕਿਸੇ ਦੀ ਇੱਜ਼ਤ ਨੂੰ, ਕਿਸੇ ਦੇ ਧਨ ਪਦਾਰਥ ਨੂੰ ਹੱਥ ਪਾਉਣ ਦਾ ਸਿੱਖ ਯਤਨ ਕਰੇ ਤੇ ਉੱਥੇ ਕੜਾ ਦਿਸੇ ਤੇ ਉਹਨੂੰ ਇਹ ਯਾਦ ਆ ਜਾਵੇ ਕਿ ਮੇਰੇ ਗੁਰੂ ਦੇ ਮੋੜਿਆ ਹੋਇਆ ਇਹਨਾਂ ਗੱਲਾਂ ਤੋਂ, ਧੰਨ ਧੰਨ ਪਰ ਦਾਰਾ ਪਰ ਹਰੀ, ਤਾ ਕੈ ਨਿਕਟ ਬਸੈ ਨਰ ਹਰੀ। ਕਿਸੇ ਦਾ ਪਰਾਇਆ ਸਰੀਰ ਔਰ ਪਰਾਏ ਧਨ ਤੋਂ ਹਮੇਸ਼ਾ ਹੀ ਗੁਰੇਜ਼ ਕਰਨਾ ਹੈ। ਰੱਬ ਉੱਥੇ ਉਹਨਾਂ ਦੇ ਕੋਲ ਵਸਦਾ, ਇੰਦਰ ਵਸਦਾ ਆ, ਜਿਹੜੇ ਇਹਨਾਂ ਪਰਾਏ ਹੱਕ ਤੋਂ ਜਿਹੜੇ ਆ ਆਪਣਾ ਸੰਕੋਚ ਕਰਕੇ ਰਹਿੰਦੇ ਨੇ, ਗੁਰੂ ਦੀ ਸਿੱਖਿਆ ਨੂੰ ਧਾਰਨ ਕਰਦੇ ਨੇ। ਸੋ ਅੰਮ੍ਰਿਤਧਾਰੀ ਸਿੱਖ ਵਾਸਤੇ ਇਹ ਕਿਸੇ ਤਰ੍ਹਾਂ ਵੀ, ਕਈ ਵਾਰੀ ਇਹ ਵਿਚਾਰ ਕੋਈ ਹੋ ਜਾਂਦੀ ਹੈ ਕਿ ਪੰਜ ਕਕਾਰੀ ਹੋਰ ਆ, ਕਿ ਜੇ ਕੇਸ ਜਿਹੜੇ ਆ ਇਹ ਪੰਜਾਂ ਕਕਾਰਾਂ 'ਚ ਨਹੀਂ ਆਉਂਦੇ। ਨਹੀਂ, ਕੇਸ ਜਿਹੜੇ ਆ ਇਹ ਮੁੱਢਲਾ ਕਕਾਰ ਹੈ। ਇਹ ਬੋੜੇ ਕੇਸਾਂ ਤੋਂ ਤੇ ਕੇਸ ਦਾੜ੍ਹੇ ਤੋਂ ਤੇ ਬੰਦਾ ਪਛਾਣਿਆ ਜਾਂਦਾ ਹੈ ਵੀ ਇਹ ਗੁਰੂ ਕਾ ਸਿੱਖ ਹੈ ਕਿ ਨਹੀਂ ਹੈ। ਬਾਕੀ ਤੇ ਕਕਾਰ ਜਿਹੜੇ ਆ ਲੁਕ ਜਾਂਦੇ ਆ, ਕੇਸ ਤੇ ਦਾੜ੍ਹਾ ਨਹੀਂ ਲੁਕਦਾ। ਕੰਘਾ ਵੀ ਕੇਸਾਂ ਦੇ ਵਿੱਚ ਹੁੰਦਾ ਆ, ਕੜਾ ਜਿਹੜਾ ਆ ਇਹ ਵੀ ਆਪਣਾ ਕਮੀਜ਼ ਦੀ, ਚੋਲੇ ਦੇ ਅੰਦਰ ਲੁਕਾਇਆ ਜਾ ਸਕਦਾ ਆ। ਤੇ ਜਿਹੜਾ ਹੈਗਾ ਕੀ ਉਹਨੂੰ ਕਛਹਿਰਾ, ਇਹ ਵੀ ਸਾਡੇ ਉੱਤੋਂ ਦੀ ਪਜਾਮਾ ਜਾਂ ਪੈਂਟ ਜਾਂ ਚਾਦਰ ਬੰਨ੍ਹ ਲਈਏ ਜਾਂ ਕੁਝ ਵੀ ਪਾ ਲਈਏ, ਉਹ 'ਚ ਲੁਕ ਸਕਦਾ। ਤੇ ਕੇਸਾਂ ਤੋਂ ਹੀ ਉੱਤੇ ਕੇਸਾਂ ਦੀ ਸੰਭਾਲ ਵਾਸਤੇ ਦਸਤਾਰ ਆ, ਇਸ ਤੋਂ ਹੀ ਦਾੜ੍ਹੇ ਤੇ ਦਸਤਾਰ ਤੋਂ ਹੀ ਸਿੱਖ ਜਿਹੜਾ ਆ, ਇਸ ਦੀ ਪਛਾਣ ਹੁੰਦੀ ਹੈ। ਭਾਵੇਂ ਹਜ਼ਾਰਾਂ ਲੱਖਾਂ ਦੇ ਵਿੱਚ ਇੱਕ ਹੋਵੇ, ਉਹ ਦੂਰੋਂ ਹੀ ਗੁਰੂ ਕਾ ਸਿੱਖ ਸਮਝ ਕੇ ਤੇ ਉਹਦੇ ਤੋਂ ਆਸ ਰੱਖੀ ਜਾਂਦੀ ਹੈ ਕਿ ਇਹ ਗੁਰੂ ਦੀ ਸਿੱਖਿਆ ਦੇ ਅਨੁਸਾਰ ਚੱਲਦਾ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।